ਮੋਦੀ ਨੇ ਪੰਜਾਬ ਲਈ ਕੋਈ ਵੱਡੀ ਗੱਲ ਨਹੀਂ ਕੀਤੀ ਬੀਜੇਪੀ ਦਾ ਸ਼ਾਇਦ ਦਿਖੇ ਬਹੁਤ ਹੀ ਮਾੜਾ ਰਿਹਾ ਪ੍ਰਦਰਸ਼ਨ ਸੋਨ ਸਿੰਘ ਠੰਡਲ ਪ੍ਰੈਸ ਕਾਨਫਰੰਸ ਕਰਕੇ ਵਿਰੋਧੀਆਂ ਦੇ ਬਣੇ ਨਿਸ਼ਾਨੇ 47 న్యూਸ ਇੰਡੀਆ ਦੇ ਦੇਖੋ ਪੂਰੀ ਖਬਰ ਪਹਿਲਾਂ ਨਕਾਣਾ ਕਿ ਜੋ ਪਿਛਲੇ ਲਗਭਗ 1 ਮਹੀਨੇ ਦੇ ਵਿੱਚ ਇਲੈਕਸ਼ਨ ਦਾ ਜਿਹੜਾ ਪ੍ਰਚਾਰ ਹੋਇਆ ਉਹਦੇ ਵਿੱਚ ਜ਼ਿਲ੍ਹੇ ਦੇ মিডিਏ ਨੇ ਜਿੱਥੇ ਵੀ ਸਹਿਮਾ ਮਿਲਿਆ ਮੈਨੂੰ ਪੂਰਾ ਕੋਆਪਰੇਟ ਕੀਤਾ ਉਹਦੇ ਵਾਸਤੇ ਮੈਂ ਥੋੜਾ ਧੰਨਵਾਦ ਕਰਦਾ ਮੈਂ ਦੋ ਮੇਨ ਵਿਸ਼ਿਆਂ ਦੇ ਉੱਪਰ ਅੱਜ ਗੱਲ ਕਰਨੀ ਚਾਹੂੰਗਾ ਪਹਿਲੀ ਗੱਲ ਇਹ ਹੈ ਕਿ ਚੋਣ ਪ੍ਰਚਾਰ ਲਗਭਗ ਸਮੁਤਲੀ ਸਬਤ ਹੋ ਗਿਆ ਤੇ ਥੋੜੇ ਘੰਟੇ ਬਾਕੀ ਬਚੇ ਆ ਕਿ ਆਪਾਂ ਸਾਰਿਆਂ ਨੇ ਆਪੋ ਆਪਣੀ ਵੋਟ ਦੀ ਇਸਤੇਮਾਲ ਕਰਕੇ ਚੋਣ ਕਰਨੀ ਆ ਉਹਦੇ ਲਈ ਮੈਂ ਆਸ ਵੀ ਕਰਦਾ ਕਿ ਸਾਰੇ ਵਰਗ ਜਿਹੜੇ ਆ ਉਹ ਆਪਣੀ ਇੱਕ ਸਿਟੀਜ਼ਨ ਦੇ ਤੌਰ ਤੇ ਸਹੀ ਤਰੀਕੇ ਨਾਲ ਬੋਟ ਦਾ ਇਸਤੇਮਾਲ ਕਰਨਗੇ ਅਮਨ ਸ਼ਾਂਤੀ ਰੱਖਣਗੇ ਜਿਹੜੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਹਿਸ਼ਾਰਪੁਰ ਦੇ ਵਿੱਚ ਆਏ ਆ ਉਹਨਾਂ ਦੇ ਆਮਦ ਨੂੰ ਦੇਖਦੇ ਆਂ ਜੇ ਤੱਕ ਇਹਦੇ ਨਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਲੀਡਰ ਸਾਹਿਬਾਨ ਨੇ ਜਾਂ ਵੱਖ-ਵੱਖ ਜਥੇਬੰਦੀਆਂ ਦੇ ਲੋਕਾਂ ਨੂੰ ਉਹਨੇ ਘਰਾਂ ਵਿੱਚ ਨਜ਼ਰਬੰਦ ਕੀਤਾ ਔਰ ਬਗੈਰ ਕਿਸੇ ਗੱਲ ਤੋਂ ਮੈਂ ਉਸ ਚੀਜ਼ ਦੀ ਵੀ ਜ਼ਿੰਦਾ ਕਰਦਾ ਕਿ ਸਰਕਾਰ ਜਿਹੜੀ ਆ ਉਹ ਡੈਮੋਕਰੇਟਿਕ ਜਿਹੜੇ ਰਾਈਟ ਹੈ ਲੋਕਾਂ ਦੇ ਉਹਨਾਂ ਨੂੰ ਉਹਨਾਂ ਦਾ ਕਿਫੇਰ ਕੱਟ ਰਹੀ ਆ ਸੋ ਮੋਦੀ ਜੀ ਇਲੈਕਸ਼ਨਾਂ ਆਏ ਆ ਠੀਕ ਗੱਲ ਆ ਔਰ મોદી ਜੀ ਬਹੁਤ ਦੇਰ ਬਾਅਦ ਆਏ ਹੈ ਕਿ 23 ਸਾਲ ਦੀ ਸਰਕਾਰ ਬੀਤ ਗਈ ਤੇ ਮੋਦੀ ਮੋਦੀ ਜੀ ਪੰਜਾਬ ਦੇ ਵਿੱਚ ਨਹੀਂ ਆਏ ਜੇ ਆਏ ਵੀ ਆ ਤੇ ਕੋਈ ਵੱਡੀ ਗੱਲ ਪੰਜਾਬ ਦੇ ਲਈ ਅੱਜ ਵੀ ਨਹੀਂ ਉਹਨਾਂ ਨੇ ਕੀਤੀ ਸੋ ਇਸ ਕਰਕੇ ਉਹਨਾਂ ਨੇ ਜਿਹੜੀ ਜੋ ਉੱਥੇ ਸ਼ੋ ਵੀ ਹੋਇਆ ਦੋ ਹਲਕਿਆਂ ਦਾ ਸ਼ੋ ਸੀ ਹੁਸ਼ਿਆਰਪੁਰ ਦਾ ਤੇ ਅਨੰਦਪੁਰ ਸਾਹਿਬ ਦਾ ਜਿੱਨੇ ਕਿੱਥੇ ਗੈਦਰਿੰਗ ਹੋਈ ਆ ਮੈਂ ਸਮਝਦਾ ਕਿ ਇਹ ਬਹੁਤ ਇੱਕ ਮਾੜਾ ਪ੍ਰਦਰਸ਼ਨ ਜਿਹੜਾ ਉਹ ਦੇਖਣ ਨੂੰ ਮਿਲਿਆ ਔਰ ਬੀਜੇਪੀ ਜਿਹੜੀ ਆ ਜੋ ਗੱਲ ਮੋਦੀ ਜੀ 400 ਤੋਂ ਪਾਰ ਦੀ ਗੱਲ ਕਰਦੇ ਸੀ ਉਹ ਗੱਲ ਕਿਤੇ ਵੀ ਨਹੀਂ ਹੋਈ ਦੂਜੀ ਗੱਲ ਆ ਜਿਹੜਾ ਆਮ ਆਦੀ ਪਾਰਟੀ ਦਾ ਕੈਂਡੀਡੇਟ ਡਾਕਟਰ ਰਾਜਕੁਮਾਰ ਅੱਜ ਮੈਂ ਪੂਰੇ ਹਲਕਾ ਜੱਬੇয়াল ਦੇ ਵਿੱਚ ਸਵੇਰ ਤੋਂ ਹਲਕੇ ਦੇ ਵਿੱਚ ਆ ਅੱਜ ਲੋਕਾਂ ਨੇ ਉਹਨੂੰ ਜੱਬੇয়াল ਹਲਕੇ ਦਾ ਪਗੋੜਾ ਉਹ ਡਿclare ਕੀਤਾ ਕਿ ਉਹ ਬੰਦਾ ਜਿਹੜਾ 22 ਦੇ ਵਿੱਚ ਵੋਟਾਂ ਲੈ ਕੇ 5 ਸਾਲ MLA ਬਣਿਆ ਸੀ ਉਹਨੇ ਹਲਕੇ ਦੇ ਲੋਕਾਂ ਨੂੰ ਮਤਲਬ ਮੈਂ ਤਾਂ ਧੋਖਾ ਦਿੱਤਾ ਉਹਨਾਂ ਦਾ ਆਪ ਉਸ ਦੀਵਾ ਦੇਖ ਕੇ ਦੂਜੀ ਪਾਰਟੀ ਵੀ ਜੁਆਇਨ ਕੀਤੀ ਤੇ ਅੱਜ ਫੇਰ ਦੁਬਾਰਾ ਵੋਟਾਂ ਦੇ ਵਿੱਚ ਆਇਆ ਤੇ ਲੋਕ ਇਹ ਸਮਝਦੇ ਆ ਕਿ ਜਿਹੜਾ ਬੰਦਾ ਪਕੌੜਾ ਆ ਜਿਹਨੇ ਇਲਾਕੇ ਦੇ ਲੋਕਾਂ ਦੀਆਂ ਵੋਟਾਂ ਦਾ ਸਤਕਾਰ ਨਹੀਂ ਕੀਤਾ ਉਹਨੂੰ ਜਿਹੜੀ ਆ ਉਹ ਪਕੌੜਾ ਡਿclare ਕੀਤਾ ਜਾਵੇ ਸੋ ਮੈਂ ਇਹ ਬੇਤੀ ਕਰੀ ਚਾਹਨਾ ਕਿ ਆਪਾਂ ਜਿਹੜੇ ਲੋਕ ਆਪਣੇ ਛੋਟੇ-ਛੋਟੇ ਮਫਾਦ ਦੇ ਲਈ ਜਿਹਨਾਂ ਨੇ ਤਾਲਬਦਲੂ ਕੀਤੀ ਆ ਜਾਂ ਜਿਹਨਾਂ ਨੇ ਆਪਣੇ ਟਿਕਟਾਂ ਦੇ ਲਈ ਜਾਂ ਹੋਰ ਕਿਸੇ ਮਫਾਦ ਦੇ ਲਈ ਇਹ ਦੋ-ਦੋ ਜਿਹੜੇ ਹੋਏ ਆ ਅੱਜ ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹਾ ਏਹੀ ਕਾਰਨ ਹੈ ਕਿ ਅੱਜ ਸ਼੍ਰੋਮਣੀ ਕਾਲਦਲ ਜਿਹੜਾ ਪਾਰਟੀ ਹੈ ਉਹਦੇ ਸਾਰੇ ਵਰਕਰ ਬਿਲਕੁਲ ਪੂਰੇ ਹਲਕੇ ਦੇ ਵਿੱਚ ਲਾਂਬਾ ਬੁੱਕੇ ਉਹਨਾਂ ਨੇ ਇਹ ਸਾਰੇ ਦਿਨਾਂ ਦੇ ਵਿੱਚ ਸ਼ਿਗਾਰਸ਼ ਕੀਤਾ ਕਿ ਸਾਨੂੰ ਪੂਰਨ ਆਸਿਆ ਕਿ ਮੋਟ ਚੱਕਾ ਜਿਹੜਾ ਰਿਜ਼ਲਟ ਹੋਣਾ ਉਹ ਦੇਖਣ ਨੂੰ ਮਿਲੂਗਾ ਓਕੇ ਕਿਸਾਨਾਂ ਦੇ ਨਾਲ ਅੱਜ ਹਾਲਾ ਦਿੱਲੀ ਵਾਲਾ ਹਾਲ ਕੀਤਾ ਗਿਆ ਬੈਰੀਕੇਡ ਲਾ ਦਿੱਤੇ ਗਏ ਟਿੱਪਰ ਲਾ ਦਿੱਤੇ ਗਏ ਇਹਦੇ ਬਾਰੇ ਕਿਦਾਂ ਕੀਤੀ ਮੈਂ ਇਹੀ ਬੇਨਤੀ ਕਰ ਰਿਹਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਲੋਕਾਂ ਨੂੰ ਬੜੀ ਹਰਾਸਮੈਂਟ ਕੀਤੀ ਹੈ ਆਉਣਾ ਤੇ ਆਪਾਂ ਲੋਕਾਂ ਦੇ ਵੋਟਾਂ ਮੰਗਣ ਵਾਸਤੇ ਆਉਣਾ ਜੇ ਵੋਟਾਂ ਜਿਹਨਾਂ ਤੋਂ ਵੋਟਾਂ ਲੈਣੀਆਂ ਉਹਨਾਂ ਨੂੰ ਤੁਸੀਂ ਅੰਦਰ ਅੰਦਰ ਵਿੱਚ ਬੰਦ ਕਰ ਦਿੱਤਾ ਔਰ ਕਿਸੇ ਪਾਸੇ ਵੀ ਜਿਹੜੀ ਆ ਉਹ ਉਹਨਾਂ ਨੇ ਚੰਗਾ ਹੁੰਦਾ ਜੇ ਸਾਰੇ ਲੋਕ ਖੁੱਲ ਕੇ ਆਉਂਦੇ ਮੋਦੀ ਜੀ ਕੋ ਅੱਜ ਪੰਜਾਬ ਦੇ ਕਿਸਾਨਾਂ ਦਾ ਮਸਲੇ ਦਾ ਹੱਲ ਕਰਕੇ ਜਾਂਦੇ ਜਾਂ ਜਿਹੜੇ ਹੋਰ ਗੰਭੀਰ ਮਸਲੇ ਆ ਬੰਦੀ ਸਿੰਘਾਂ ਦੀ ਗੱਲ ਆ ਜਿਨ੍ਹਾਂ ਦਾ ਐਲਾਨ ਹੋ ਜਿਹੜਾ ਕਰਕੇ ਗਏ ਸੀ ਸਾਡੇ 500 ਸਾਲਾ ਗੁਰਦਆਰਾ ਗੁਰਦਆਰਾ ਸਾਹਿਬ ਤੇ ਉੱਪਰ ਫਲਦਾਨ ਪਿੰਡੋਦੀ ਕਿ ਉਹਨਾਂ ਨੂੰ ਅਸੀਂ ਰਿਹਾ ਕਰਾਂਗੇ ਉਹ ਅੱਜ ਕਰਕੇ ਜਾਂਦੇ ਤਾਂ ਬੜੀ ਚੰਗੀ ਗੱਲ ਹੁੰਦੀ ਪਰ ਉਹਨਾਂ ਨੇ ਕੋਈ ਐਲਾਨ ਕਰਨ ਦੀ ਬਜਾਏ ਲੋਕਾਂ ਨੂੰ ਹੋਰ ਮੁਸ਼ਕਲ ਦਿੱਤੀ ਐ ਲੋਕਾਂ ਨੂੰ ਹੋਰ ਪਰੇਸ਼ਾਨ ਕੀਤਾ ਕਦਰਸਾ ਤੁਕੀ ਕਰਨੇ ਪਗੋੜਾ ਕੋਸ਼ਿਸ਼ ਕਰ ਤੁਸੀਂ ਪੋਲਿਟਿਸ਼ੀਅਨ ਹੋ। ਤੁਹਾਡਾ ਤਾਂ ਕਹਿਣਾ ਗਿਆ ਜਵੰਦ ਲੇਕਿਨ ਲੋਕਾਂ ਨੇ ਖੇਤਾਂ ਨੂੰ ਪਗੋੜਾ ਕਰਾਨ ਕਿ ਤੋ ਉਹਨੂੰ ਕਿੱਦਾਂ ਜਸਟੀਫਾਈ ਕਰੂਗੇ। ਦੇਖੋ ਹਰ ਪਿੰਡ ਦੇ ਵਿੱਚ ਮੈਂ ਗਿਆ ਸਾਰੇ ਲੋਕਾਂ ਦੀ ਇੱਕੋ ਆਵਾਜ਼ ਆਈ ਆ ਕਿ ਜਿਹੜੇ ਪਗੋੜੇ ਆ ਜਾਂ ਪਾਰਟੀਆਂ ਛੱਡ ਗਏ ਦਲ ਬਦਲੂ ਲੋਕ ਆ ਉਹਨਾਂ ਦੇ ਨਾਲ ਅਸੀਂ ਨਹੀਂ ਖੜੇ। ਸੋ ਮੈਂ ਆਪ ਵੀ ਉਸ ਹਲਕੇ ਦਾ ਵੋਟਰ ਆ। ਮੈਂ ਵੀ ਇਹ ਮਹਿਸੂਸ ਕਰਦਾ ਕਿ ਜਿਸ ਵਿਅਕਤੀ ਨੂੰ ਸਾਡੇ ਹਲਕੇ ਦੀ 3 ਸਾਲ ਹੋੜ ਸੇਵਾ ਕਰਨੀ ਚਾਹੀਦੀ ਸੀ। ਉਹ ਕੀ ਕਾਰਨ ਹੋ ਕੇ ਸਾਨੂੰ ਉਹ ਛੱਡ ਕੇ ਚਲੇ ਗਿਆ ਤੇ ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਇਲੈਕਸ਼ਨ ਤਾਂ ਹੋਰ 27 ਵਿੱਚ ਫੇਰ ਆਉਣ ਦੀ ਲੜੀ ਜਾ ਸਕਦੀ ਹੈ ਤੇ ਇਸ ਕਰਕੇ ਜਿਹੜਾ ਬੰਦਾ ਲੋਕਾਂ ਦੇ ਹਲਕੇ ਦੇ ਲੋਕਾਂ ਦੀ ਕਦਰ ਨਹੀਂ ਕੀਤੀ ਆਪਣੇ ਮਫਾਦਲੇ ਚਲੇ ਗਿਆ ਉਹਨੂੰ ਆਪਾਂ ਇਹ ਤੋਂ ਵੱਧ ਹੋਰ ਕੀ ਕਹਿ ਸਕਦੇ ਹਾਂ ਅਸੀਂ ਕਹਿ ਸਕਦੇ ਅਸੀਂ ਕਹਿ ਸਕਦੇ ਵੀ ਇਸ ਚੀਜ਼ ਦਾ ਖਾਮਿਆਸਾ ਡਾਕਟਰ ਰਾਜ ਨੇ ਪੂਰੇ ਹਲਕੇ ਤੋਂ ਭੰਗੜਾ ਪਾਇਆ ਕਿਉਂਕਿ ਇਹ ਤਾਂ ਹੈ ਨਹੀਂ ਦੀ ਵਿਧਾਨ ਸਭਾ ਚੋਣਾ ਹੈਗਾ ਲੋਕ ਸਭਾ ਚੋਣਾ ਹੋਰ ਵੀ ਫੋਸਰ ਹਲਕੇ ਹੈ ਮਰਕਲ ਇਹ ਸਾਰੇ ਅੱਜ ਪੰਜਾਬ ਦੇ ਵਿੱਚ ਇਸ ਚੀਜ਼ ਦੀ ਆਵਾਜ਼ ਆਈ ਹੈ ਕਿ ਜਿਹੜੇ ਬੰਦੇ ਦਲ ਬਦਲੂ ਆ ਇੱਧਰ ਉੱਧਰ ਜਿਹੜੇ ਰੋਜ਼ ਨਿਤ ਪਾਰਟੀਆਂ ਬਦਲਦੇ ਆ ਉਹਨਾਂ ਲੋਕਾਂ ਨੂੰ ਨਾਂ ਲਾਜਾਵੇ ਇਹੀ ਲੋਕਾਂ ਦੀ ਪੱਕੀ ਆਵਾਜ਼ ਆ ਪਰ ਉਹ ਤਾਂ ਆਪਣੇ ਆਪ ਨੇ ਐਸੇ ਜਿੱਤਿਆ ਮਹਿਸੂਸ ਕਰ ਲਈ ਮੈਂ ਜਿੱਤਿਆ ਮੈਂ ਦੇਖੋ 4 ਤਰੀਕ ਤੱਕ ਸਾਰੇ ਜਿੱਤੇ ਹੋ ਆ ਹਾਲੇ ਇਹ ਰਿਜ਼ਲਟ ਦਾ ਫੈਸਲਾ ਤਾਂ ਲੋਕਾਂ ਦਾ ਹੋਣਾ ਮੈਂ 4 ਤਰੀਕ ਨੂੰ ਕੀ ਕਿਹੜਾ ਦਾ ਨਿਕਲਦਾ ਪਰ ਮੈਂ ਸਮਝਦਾ ਕਿ ਜਿਹੜੀ ਪੰਜਾਬ ਦੀ ਸਰਕਾਰ ਹੋ ਆ ਜੋ 1 ਨਾਲ ਜੈਸਟਿਕ ਦੇ ਨਾਲ ਲੋਕਾਂ ਦੇ ਬੰਦ ਵਜੇ ਰਿਐਕਟਮੈਂਟ ਆ ਉਹਦੇ ਖਿਲਾਫ 25 ਸਾਲਾਂ ਵਿੱਚ ਕੋਈ ਕੰਮ ਨਹੀਂ ਹੋਇਆ ਜੇ ਤੀਕੇ ਦੇ ਨਾਲ ਜਿਹੜਾ ਸਾਡਾ ਮੁੱਖ ਮੰਤਰੀ ਆ ਉਹਦੇ ਰੋਡ ਸ਼ੋਅ ਦੇ ਵਿੱਚ ਸਾਰੇ ਬਾਜ਼ਾਰ ਬੰਦ ਕਰਕੇ ਇਕੱਲਾ ਗੱਡੀ 'ਤੇ ਚੜ ਕੇ ਹੋਰ ਲੋਕਾਂ ਦੇ ਸ਼ਟਰ ਬੰਦ ਸ਼ਟਰਾਂ ਨੂੰ ਟਾਟਾ ਕਰਦਾ ਜਾਂਦਾ ਉਹ ਹਟਤਾਂ ਜਿਹੜੀਆਂ ਆ ਉਹ ਲੋਕਾਂ ਨੇ ਉਹਨਾਂ ਨੂੰ ਨਾ ਪਸੰਦ ਕੀਤਾ ਤੇ ਇਸ ਕਰਕੇ ਵਾਹ ਕੈਂਡੀਡੇਟਾਂ ਦਾ ਹਾਲ ਤਾਂ ਪਰ ਪਤਾ ਹੀ ਆ ਕਿ ਇਹੀ ਹਾਲ ਜਿਹੜਾ ਬੀਜੇਪੀ ਦਾ ਆ ਅੱਜ ਤੱਕ ਬੀਜੇਪੀ ਜਿਹੜੀ ਆ ਉਹ ਲੋਕਾਂ ਦੇ ਵਿੱਚ ਕੈਂਡੀਡੇਟ ਆਪਣਾ ਉਹ ਪ੍ਰਚਾਰ ਕਰਨ ਦੇ ਵਿੱਚ ناکਾਮਜਬ ਹੋਏ ਆ ਲੋਕਾਂ ਨੇ ਉਹਦੀ ਟੱਟ ਕੇ ਬਰੋਤ ਤੱਕ ਕੀਤੀ ਸਾਰਾ ਬੀਜੇਪੀ ਅੱਜ ਹੀ ਰੈਲੀ ਆ ਦੇਖੋ ਰੈਲੀ ਵਿੱਚ ਚੰਗਾ ਹੁੰਦਾ ਜੇ ਮੋਦੀ ਸਾਹਿਬ ਕੋਈ ਹਸ਼ਾਰਪੁਰ ਦੇ ਲਈ ਚੰਗੀ ਗੱਲ ਕਰਕੇ ਜਾਂਦੇ ਇੱਥੇ ਦਾ ਐਲਾਨ ਕਰਕੇ ਜਾਂ ਦੋ ਤਿੰਨ ਵਾਰੀ ਇੱਥੇ ਆਪ ਚੱਲ ਕੇ ਆਇਆ ਆਪਣਾ ਮੁੱਖ ਮੰਤਰੀ ਉਹ ਕਹਿੰਦੇ ਸੀ ਹਸਪੀਟਲ ਖੋਲ੍ਹਣੇ ਆ ਹਸ਼ਾਰਪੁਰ ਵੀ ਖੋਲ੍ਹਣਾ 16 ਹਸਪਤਰ ਖੋਲ੍ਹਣ ਦੀ ਗੱਲ ਕੀਤੀ ਸੀ ਪਰ ਕਿਤੇ ਕੋਈ ਨਜ਼ਰ ਨਹੀਂ ਆਇਆ ਕੋਈ ਐਲਾਨ ਨਹੀਂ ਕੀਤਾ ਤੇ ਅੱਜ ਮੋਦੀ ਜੀ ਵੀ ਆਏ ਐ ਕੋਈ ਹਸਪਤਲ ਨੂੰ ਤਾਂ ਕੁਝ ਨਹੀਂ ਦਿਖੇਗਾ। ਤੋਂ ਆਪਣੀਆਂ ਗੱਲਾਂ ਕਰਕੇ ਚਲੇ ਗਏ ਤੇ ਖਾਲੀ ਹੱਥ ਆਏ ਸੀ ਖਾਲੀ ਹੱਥ ਚਲੇ ਗਏ। ਹਸਪਤਾਲ ਦੀ ਗੱਲ ਕਰਦੇ 15 ਸਾਲ ਹੋ ਗਏ ਨੇ ਪ੍ਰਸ਼ਾਸਨ ਵਾਸੀਆਂ ਸੁਣਦੇ ਨੇ ਪੰਜ ਵਾਰੀ ਪੰਨੀ ਪੱਥਰੀ ਵੀ ਲਾ ਕੋ ਚੁੱਕੇ ਪਰ ਹਸਪਤਾਲ ਹਜੇ ਵੀ ਖਵਾ ਚਾਹੀਏ। ਮੈਂ ਇਹੀ ਗੱਲ ਕਰ ਰਿਹਾ ਕਿ ਸੂਬੇ ਦਾ ਮੁੱਖ ਮੰਤਰੀ ਵੀ ਆਇਆ। ਔਰ ਦੇਸ਼ ਦਾ ਪ੍ਰਧਾਨ ਮੰਤਰੀ ਵੀ ਆਇਆ। ਉਹਨਾਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਆਏ ਨੇ ਪਹਿਲਾਂ ਕਾਂਗਰਸ ਦਾ ਮੈਂਬਰ ਪਾਰਲੀਮੈਂਟ ਸੀ ਬੀਬੀ ਸੰਤੋਸ਼ ਕੁਮਾਰੀ ਜੀ ਉਹਨਾਂ ਨੇ ਵੀ ਕੈਥਰ ਹਸਪੀਟਲ ਦਾ ਨੀ ਪਤਾ ਰੱਖਿਆ ਸੀ ਉਹ ਵੀ ਕਦੇ ਨਹੀਂ ਪੱਥਰ ਕਿਥੇ ਗਾਇਬ ਹੋ ਗਿਆ ਕੁਛ ਨਹੀਂ ਬਣ ਬੜਿਆ ਜਿਹੜਾ ਆਮ ਆਦਮੀ ਪਾਰਟੀ ਗੱਲ ਕਰਦੀ ਸੀ ਜਾਂ ਇਹ ਤੋਂ ਪਹਿਲਾਂ ਸ਼ੌਮਸ਼ ਅਰੋੜਾ ਜੀ ਨੇ ਵੀ ਉਹ ਹਸਪੀਟਲ ਜ਼ਿਕਰ ਕੀਤਾ ਸੀ ਕੋਈ ਦੇਖਣ ਨੂੰ ਨਹੀਂ ਬੜਿਆ ਸਾਰੀਆਂ ਪਾਰਟੀਆਂ ਦੇ ਜਿਹੜੇ ਐਲਾਨ ਰਹਿ ਗਏ ਕਦੇ ਹੱਥ ਪਰ ਕਦੇ ਕੋਈ ਨਜ਼ਰ ਨਹੀਂ ਆਇਆ ਤੁਸੀਂ ਫਿਰ ਜਿੱਤ ਕੇ ਜਿਹੜੇ ਇਹਨਾਂ ਨੇ ਨੀ ਪੱਥਰ ਰੱਖੇ ਜਿਆ ਅਰਾ ਉਦਰਾ ਕੀਤਾ ਕੀ ਥੰਮਲੀ ਜਮਾ ਕਰਨਾ ਹੋਏ ਦੇਖੋ ਅਮਲੇ ਜਮਾ ਪੈਣਾਉਣਾ ਹੁੰਦਾ ਸਰਕਾਰਾਂ ਨੇ ਮੇਰੀ ਡਿਊਟੀ ਆ ਜਿਹੜੇ ਹੁਸ਼ਿਆਰਪੁਰ ਦੇ ਕੁਝ ਮਸਲੇ ਆ ਚਾਹੇ ਇਥੇ ਹਸਪੀਟਲ ਦੀ ਲੋੜ ਆ ਚਾਹੇ ਜਿਹੜਾ ਕੰਡੀ ਦੇ ਵਿੱਚ ਮੈਂ ਗਿਆ ਲੋਕਾਂ ਦੀ ਜਿਹੜੀ ਦਫਾ 3 0 4 ਦਾ ਹੀ ਬਹੁਤ ਵੱਡੀ ਸਮੱਸਿਆ ਆ ਜਿਹੜਾ ਕਫਾਨਵਾ ਉਹ ਆਪਣੇ ਦਰਖਤ ਤੇ ਲਾਉਂਦਾ ਉਥੇ ਪਰ ਉਹਨੂੰ ਵੱਢਣ ਦੀ ਮੈਜੋਰਿਟੀ ਮਿਲਦੀ ਉਹਨੂੰ ਬੜਾ ਲੰਬਾ ਸਮਾਜ ਸੰਘਰਸ਼ ਕਰਨਾ ਪੈਂਦਾ ਘੁੰਮਣਾ ਪੈਂਦਾ ਉਹ ਵੱਡਾ ਮੁਰਦਾ ਆ ਮੈਂ ਇਧਰ ਬਕੇਰੀਆਂ ਤੋਂ ਥੱਲੇ ਵਾਲੇ ਪਾਸੇ ਗਿਆ ਜਿਹੜਾ ਤੂਸੀ ਬਾਨੋਆ ਉਹ ਹਾੜ੍ਹ ਸਾਲ ਟੁੱਟਦਾ ਲੋਕਾਂ ਦੇ ਘਰਾਂ 'ਚ ਪਾਣੀ ਆਉਂਦਾ ਖੇਤਾਂ 'ਚ ਪਾਣੀ ਆਉਂਦਾ ਉਹ ਕੋਈ ਵੀ ਸਰਕਾਰ ਜਾਂਦੀ ਐ ਸਾਡਾ ਮੁੱਖ ਮੰਤਰੀ ਵੀ ਗਿਆ ਉੱਥੇ ਜੰਪਾਲ ਸਿੰਘ ਮੰਤਰੀ ਜੀ ਵੀ ਗਏ ਪਰ ਇੱਕ ਪਾਈਆ ਮਿੱਟੀ ਦੀ ਕਿਸੇ ਨੇ ਪਾਈ ਇਹ ਡਰਾਮਾ ਦਾ ਕਰਕੇ ਉੱਥੋਂ ਆ ਗਏ ਲੋਕਾਂ ਦੀਆਂ ਮੁਸ਼ਕਲਾਂ ਐ ਅੱਜ ਵੱਡੀ ਗੱਲ ਆ ਜਿਹੜੀ ਆ ਉਹ ਮੁਸ਼ਕਲਾਂ ਦਾ ਹੈਗਾ ਉਹਦੇ ਬਾਰੇ ਤੇ ਆਵਾਜ਼ ਬੁਲੰਦ ਕਰਾਂਗਾ ਸਾਰੇ ਹਿੱਸੇਦਾਰ ਕੋਲ ਨੇ